Jalandhar ਦੇ ਸਪੈਸ਼ਲ ਆਪਰੇਸ਼ਨ ਯੂਨਿਟ ਵੱਲੋਂ ਪੁਲਿਸ ਦੇ ਮੁਅੱਤਲ ਪੁਲਿਸ ਮੁਲਾਜ਼ਮ ਜਸਵਿੰਦਰ ਸਿੰਘ ਉਰਫ ਜੱਸੀ, ਪੁੱਤਰ ਕੁਲਵੰਤ ਸਿੰਘ, ਨਿਵਾਸੀ ਸੰਜੇ ਗਾਂਧੀ ਨਗਰ ਨੂੰ ਆਪਣੇ ਦੋ ਸਾਥੀਆਂ ਦੇ ਨਾਲ ਲੁੱਟ ਦੀ ਯੋਜਨਾ ਬਣਾਉਂਦੇ ਹੋਏ ਕਾਬੂ ਕੀਤਾ ਹੈ। ਇਹਨਾਂ ਦੇ ਕੋਲੋਂ ਦੋ ਪਿਸਤੌਲ, 32 ਜ਼ਿੰਦਾ ਕਾਰਤੂਸ, ਇੱਕ ਦਾਤ ਅਤੇ ਮੋਟਰਸਾਈਕਲ ਕਾਬੂ ਕੀਤਾ ਹੈ। ਪੁਲਿਸ ਕਮਿਸ਼ਨਰ Jalandhar ਦੇ ਗੁਰਪ੍ਰੀਤ ਸਿੰਘ ਭੁੱਲਰ ਨੇ ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਕਿਹਾ।
ਦੇਖੋ, ਜਦੋਂ ਦੀਆਂ ਲੋਕ ਸਭਾ ਇਲੈਕਸ਼ਨਸ ਅਨਾਉਂਸ ਹੋਈਆਂ, ਅਸੀਂ ਸਾਰੇ ਐਂਟੀ ਸੋਸ਼ਲ ਐਲੀਮੈਂਟਸ ਦੇ ਉੱਤੇ ਆਪਣੀ ਸਰਵੇਲੈਂਸ ਵੀ ਵਧਾਈ ਹੈ ਔਰ ਚੈਕਿੰਗ ਵੀ ਚੱਲ ਰਹੀ ਹੈ। ਉਸੇ ਤਹਿਤ ਜਿਹੜਾ CIA 2 ਸਾਡਾ ਸਪੈਸ਼ਲ ਆਪਰੇਸ਼ਨ ਯੂਨਿਟ ਹੈਗਾ, ਉਹਨਾਂ ਨੇ ਤਿੰਨ ਦੋਸ਼ੀ ਉਹਨਾਂ ਨੇ ਗ੍ਰਿਫਤਾਰ ਕੀਤੇ ਹੈ। ਜਸਵਿੰਦਰ ਏਲੀਅਸ ਜੱਸੀ, ਇੱਕ ਉਹਦਾ ਸਾਥੀ ਹੈ ਕੁਲਵਿੰਦਰ ਏਲੀਅਸ ਬਬਲੂ, ਇੱਕ ਹੈਗਾ ਦੀਪਕ ਸੈਣੀ। ਇਹ ਤਿੰਨ ਬੰਦੇ ਜਿਹੜੇ ਹੈ ਇਹ ਗ੍ਰਿਫਤਾਰ ਕੀਤੇ ਗਏ। ਇਹਨਾਂ ਤੋਂ 2.32 ਦੇ ਪਿਸਟਲ ਤੇ ਨਾਲ 32 ਲਾਈਵ ਕਾਰਟ੍ਰਿਜਸ ਇਹ ਬਰਾਮਦ ਹੋਏ, ਇੱਕ ਦਾਤ ਬਰਾਮਦ ਹੋਇਆ ਔਰ ਇੱਕ ਮੋਟਰਸਾਈਕਲ ਸਪਲੈਂਡਰ ਬਰਾਮਦ ਹੋਇਆ। ਜੋ ਪ੍ਰੀਲਿਮਿਨਰੀ ਪੁੱਛਗਿੱਛ ਕੀਤੀ ਗਈ ਹੈ, ਉਸ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਆਪਣੇ ਜਸਵਿੰਦਰ ਜੱਸੀ ਹੈ, ਇਹ ਪੰਜਾਬ ਪੁਲਿਸ ਦਾ ਇੱਕ ਡਿਸਮਿਸਡ ਕਾਂਸਟੇਬਲ ਹੈ। 2010 'ਚ ਭਰਤੀ ਹੋਇਆ ਸੀ, 2018 ਦੇ ਵਿੱਚ ਡਿਸਮਿਸ ਕੀਤਾ ਗਿਆ। ਉਦੋਂ ਵੀ ਡਿਸਮਿਸਲ ਦਾ ਕਾਰਨ ਇਹ ਸੀ ਕਿ ਇਹ ਪਟਨਾ ਦੇ ਵਿੱਚ ਆਰਮਜ਼ ਐਕਟ ਦੇ ਕੇਸ ਦੇ ਵਿੱਚ ਫੜਿਆ ਗਿਆ ਸੀ। ਇਹ ਤੋਂ ਇੱਕ ਨਜਾਇਜ਼ ਹਥਿਆਰ ਫੜਿਆ ਗਿਆ ਸੀ ਔਰ ਕੁਛ ਨਸ਼ਾ ਫੜਿਆ ਗਿਆ ਸੀ। ਹੁਣ ਇਹਨੇ ਆਪਣੇ ਦੂਜੇ ਸਾਥੀ ਜਿਹੜਾ ਕੁਲਵਿੰਦਰ ਹੈ ਏਲੀਅਸ ਬਬਲੂ, ਇਹ ਕਾਫੀ ਹਾਰਡਨਡ ਕ੍ਰਿਮੀਨਲ ਹੈ। 7 ਮੁਕੱਦਮੇ ਤੇ ਆਲਰੇਡੀ ਪਹਿਲਾਂ ਦਰਜ ਹੈ, ਇਨਕਲੂਡਿੰਗ ਮਰਡਰ, ਜੋ ਕਿ ਇਹਨਾਂ ਨੇ ਗੁਰਦਾਸਪੁਰ ਡਿਸਟ੍ਰਿਕਟ 'ਚ ਕੀਤਾ ਸੀ। ਉਸ ਤੋਂ ਇਲਾਵਾ ਨਜਾਇਜ਼ ਅਸਲੇ ਦਾ ਇਹਦਾ ਰਾਮਾ ਮੰਡੀ ਪੁਲਿਸ ਸਟੇਸ਼ਨ 'ਚ ਕਮਿਸ਼ਨਰੇਟ Jalandhar 'ਚ ਵੀ ਪੁਰਾਣਾ ਇੱਕ ਮੁਕੱਦਮਾ ਦਰਜ ਹੈ। ਇਹਨਾਂ ਨੇ ਦੀਪਕ ਸੈਣੀ ਜਿਹੜਾ ਉਹਨੂੰ ਨਾਲ ਰਲਾਇਆ, ਉਹ ਜਿਹੜਾ ਕਿ ਕੁਝ ਦੇਰ ਪਹਿਲਾਂ ਅਫਰੀਕਾ ਤੋਂ ਵਾਪਸ ਆਇਆ ਸੀ। ਉਸ ਤੋਂ ਬਾਅਦ ਆਪਣੀ ਇੱਕ ਫਾਸਟ ਫੂਡ ਦੀ ਦੁਕਾਨ ਕਰ ਰਿਹਾ ਸੀ, ਪਰ ਉਹ ਨਹੀਂ ਚੱਲੀ, ਸੋ ਉਹ ਕ੍ਰਾਈਮ ਦੀ ਦੁਨੀਆ 'ਚ ਇਹਨਾਂ ਨਾਲ ਜੁੜ ਗਿਆ। ਇਹਨਾਂ ਤਿੰਨਾਂ ਨੇ ਰਲ ਕੇ ਮੇਨਲੀ ਹੁਣ ਸੋਚਿਆ ਸੀ ਕਿ ਅਸੀਂ ਕੋਈ ਕਾਰ ਸਨੈਚ ਕਰਾਂਗੇ ਔਰ ਕਾਰ ਸਨੈਚ ਕਰਕੇ ਉਸ ਦੇ ਉੱਤੇ ਕੋਈ ਕੈਸ਼ ਵੈਨ ਜਾਂ ਬੈਂਕ ਡਕੈਤੀ ਕਰਨ ਦਾ ਇਹਨਾਂ ਦਾ ਇਰਾਦਾ ਸੀਗਾ। ਔਰ ਜਿਹੜੇ ਪੁਲਿਸ ਆਫੀਸਰਸ ਨੇ ਇਹਨਾਂ ਦੇ ਖਿਲਾਫ ਉਸ ਟਾਈਮ ਐਕਸ਼ਨ ਲਿਆ ਸੀ, ਉਹਨਾਂ ਨੂੰ ਵੀ ਹਾਰਮ ਕਰਨ ਦਾ ਇਹਨਾਂ ਦੀ ਗੱਲ ਸਾਹਮਣੇ ਆਈ ਹੈ ਮੁੱਢਲੀ ਤਫਤੀਸ਼ ਤੋਂ। ਪਰ ਇਹਨੂੰ ਅਸੀਂ ਡੀਪਲੀ ਇਨਵੈਸਟੀਗੇਟ ਕਰਾਂਗੇ ਤਾਂ ਕਿ ਸਾਰੀਆਂ ਡਿਟੇਲਸ ਕੋਰੈਬੋਰੇਟ ਅਸੀਂ ਕਰ ਸਕੀਏ। ਹੁਣ ਤੱਕ ਜਿਹੜੀ ਇਹਨਾਂ ਦੀ ਫੜੇ ਜਾਣ ਦੀ ਗੱਲ ਹੈ, ਉਹ ਇਹਨਾਂ ਦੀ ਜਿਹੜੀ ਸਾਡੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਤੇ ਸਾਰੀ ਇਹ ਕਾਰਵਾਈ ਹੋਈ ਹੈ ਔਰ ਰੇਲਵੇ ਲਾਈਨ ਜਿਹੜੀ ਹੈ ਸੂਰਾਨਸੀ ਦੇ ਨੇੜੇ ਇਹਨਾਂ ਡਿਵੀਜ਼ਨ ਨੰਬਰ 1 ਦੇ ਵਿੱਚ ਪਰਚਾ ਦਰਜ ਕੀਤਾ ਗਿਆ। ਉਹਦੇ 'ਚ Robbery, ਡਕੈਤੀ, ਸਨੈਚਿੰਗ ਜੋ ਇਹਨਾਂ ਦੀ ਤਰੀਕਾ ਵਾਰਦਾਤ ਆ, ਉਹਦੀਆਂ ਸਾਰੀਆਂ ਰੈਲੇਵੈਂਟ ਸੈਕਸ਼ਨ ਜਿਹੜੀਆਂ ਉਹ ਲਾਈਆਂ ਗਈਆਂ। DCP ਸਾਹਿਬ ਇਨਵੈਸਟੀਗੇਸ਼ਨ, ACP crime, ADCP investigation, ਇਹ ਸਾਰੇ ਤਿੰਨੋਂ ਆਫੀਸਰਸ ਆਪ ਥੋਰੋਲੀ ਇਹਨੂੰ ਇਨਵੈਸਟੀਗੇਟ ਕਰ ਰਹੇ ਆ, ਕਿਉਂਕਿ ਅਸੀਂ ਕਿਸੇ ਵੀ ਲੜੀ ਨੂੰ ਖਾਲੀ ਨਹੀਂ ਛੱਡਣਾ ਚਾਹੁੰਦੇ ਔਰ ਸਾਰੀਆਂ ਜਿੰਨੀ ਵੀ ਐਵੀਡੈਂਸ ਹੈ ਇਹਨੂੰ ਪ੍ਰੋਬ ਕਰਕੇ ਇਹਨਾਂ ਨੂੰ ਜੋੜ ਕੇ ਇਹਨਾਂ ਦੇ ਖਿਲਾਫ ਜਿਹੜਾ ਪੁਖਤਾ ਸਬੂਤ ਆਪਾਂ ਇਨਵੈਸਟੀਗੇਟ ਕਰਾਂਗੇ।
ਸਰ, ਇਹ ਕਿਹੜੇ ਪੁਲਿਸ ਆਫੀਸਰ ਨੂੰ ਹਰਾਸ ਕਰਨ ਦੀ ਸੀ ਬਿਹਾਰ?
ਦੇਖੋ, ਅਜੇ ਤੱਕ ਗੱਲ ਇਹ ਆਈ ਵੀ ਇੰਸਪੈਕਟਰ ਨਵਦੀਪ ਸਿੰਘ ਦੇ ਨਾਲ ਇਹ ਰਹੇ ਸੀਗੇ ਉਦੋਂ, ਤੇ ਉਹਦੀ ਰਿਪੋਰਟ ਤੇ ਇਹਨਾਂ ਦੀ ਡਿਸਮਿਸਲ ਹੋਈ ਸੀ। ਇੰਨੀ ਕੁ ਗੱਲ ਅਜੇ ਸਾਹਮਣੇ ਆਈ ਹੈ, ਪਰ ਇਹਦੀ ਕੋਰੈਬੋਰੇਸ਼ਨ ਬੜੀ ਜ਼ਰੂਰੀ ਹੈ ਕਿ ਕੀ ਬੈਕਗਰਾਉਂਡ ਹੈ ਉਸ ਸਾਰੀ ਗੱਲ ਦਾ, ਕਿਉਂਕਿ ਥੋੜ੍ਹੀ ਪੁਰਾਣੀ ਗੱਲ ਹੈ ਔਰ ਮੈਂ ਇਹਨੂੰ ਪਰਸਨਲੀ ਆਪ ਦੇਖ ਰਿਹਾ because ਇਹ ਸੈਂਸਿਟਿਵ ਇਸ਼ੂ ਹੈ।
ਸਰ, ਜੱਸੀ ਹੁਣ ਕੀ ਕਰ ਰਿਹਾ ਹੈਗਾ ਆ ਤੇ ਇਹ ਹਥਿਆਰ ਕਿੱਥੋਂ ਲੈ ਕੇ ਆਇਆ ਸੀ?
ਇਹ ਜੋ ਇਹਨਾਂ ਨੇ ਮੁੱਢਲੀ ਪੁੱਛਗਿੱਛ ਦੱਸਿਆ ਕਿ ਅਸੀਂ ਬਿਹਾਰ ਤੋਂ 70,000 ਰੁਪਏ ਦੇ ਵਿੱਚ ਲੈ ਕੇ ਆਏ ਹਾਂ। ਅਸੀਂ ਇਹਨਾਂ ਦੇ ਸਾਰੇ ਬੈਂਕ ਅਕਾਊਂਟਸ ਤੇ ਸੋਰਸ ਆਫ ਇਨਕਮ ਉਹ ਸਾਰੀਆਂ ਐਨਾਲਾਈਜ਼ ਕਰ ਰਹੇ ਹਾਂ, ਸੋ that ਅਸੀਂ ਐਗਜ਼ੈਕਟ ਨਤੀਜੇ 'ਤੇ ਪਹੁੰਚ ਸਕੀਏ ਕਿ ਇਹਨਾਂ ਦਾ ਕੋਈ ਚੀਜ਼ ਜਿਹੜੀ ਹੈ ਸਾਡੇ ਤੋਂ ਛੁਪੀ ਨਾ ਰਹਿ ਜਾਏ ਇਨਵੈਸਟੀਗੇਸ਼ਨ ਦੇ ਵਿੱਚ।
ਤੇ ਜੱਸੀ ਦੀ ਫੁਟੇਜ ਵੀ ਸਾਹਮਣੇ ਆਈ ਸੀ, ਜਿਹਦੇ ਵਿੱਚ ਡਰੱਗਸ ਲੈਂਦਾ ਉਹ ਦਿਖ ਰਿਹਾ ਸੀ। ਲਾਸਟ ਟਾਈਮ ਨਿਊਜ਼ ਚੈਨਲ ਤੇ ਕਾਫੀ ਚੱਲੀ। ਤੇ ਹੁਣ ਵੀ, ਹਾਂ, ਉਹ ਹੁਣ ਡਰੱਗਸ ਵਗੈਰਾ ਦਾ।
ਔਰ ਇੰਸਪੈਕਟਰ ਨਵਦੀਪ ਨੇ ਹੀ ਫੜਿਆ ਸੀ ਉਹਨਾਂ ਨੂੰ।
ਦੇਖੋ, ਮੈਂ ਜਿਹੜੀ ਪੁਰਾਣੀ ਗੱਲ ਹੈ ਮੈਂ ਉਹਨੂੰ ਥੋਰਲੀ ਤੁਹਾਨੂੰ ਦੱਸਿਆ, ਪ੍ਰੋਬ ਕਰ ਰਹੇ ਹਾਂ ਔਰ ਸਾਡੇ ਸੀਨੀਅਰ ਆਫਸਰਸ ਇਹਨੂੰ ਚੰਗੀ ਤਰ੍ਹਾਂ ਉਸ ਐਂਗਲ ਨੂੰ ਵੀ ਪ੍ਰੋਬ ਕਰਾਂਗੇ ਤੇ ਜਿਹੜੀ ਵੀ ਗੱਲਬਾਤ ਹੋਈ ਉਹ ਔਨ ਰਿਕਾਰਡ ਲੈ ਕੇ ਆਵਾਂਗੇ ਇਨਵੈਸਟੀਗੇਸ਼ਨ ਦੌਰਾਨ।
ਸਰ, ਜਿਹੜਾ ਬਿਹਾਰ ਤੋਂ ਹਥਿਆਰ ਪੰਜਾਬ 'ਚ ਆ ਰਿਹਾ, ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਹੈਗਾ ਹੈ ਕਿ ਇਹ ਪ੍ਰਸ਼ਾਸਨ ਦੀ ਥੋੜ੍ਹੀ ਨਾਕਾਮੀ ਹੈ, ਕਿਉਂਕਿ ਸਭ ਤੋਂ ਜ਼ਿਆਦਾ ਹਥਿਆਰ ਹੀ ਉੱਧਰੋਂ ਆਉਂਦਾ ਹੈ?
ਦੇਖੋ, ਬੇਸਿਕਲੀ ਸਟੇਟ ਲੈਵਲ ਤੇ ਡਾਇਰੈਕਟਰ ਜਨਰਲਸ ਦੀ ਕਾਨਫਰੰਸ ਦੇ ਵਿੱਚ ਇਹ ਗੱਲਾਂ ਟੇਕ ਅਪ ਕੀਤੀਆਂ ਜਾਂਦੀਆਂ ਕਿ ਯੂਪੀ ਬਿਹਾਰ ਦੇ ਵਿੱਚ ਜਿੱਥੇ ਕੋਈ ਇਲੀਗਲ ਫੈਕਟਰੀਜ਼ ਵਗੈਰਾ ਹੈ, ਉਹ ਆਪ ਪੁਲਿਸ ਵੀ ਉਸ 'ਤੇ ਕਾਰਵਾਈ ਕਰਦੀ ਹੈ। ਹਮੇਸ਼ਾ ਐਕਸਚੇਂਜ ਆਫ ਇਨਫੋਰਮੇਸ਼ਨ ਹੁੰਦੀ ਹੈ। ਹੁਣ ਵੀ ਆਪਾਂ ਇਹਨੂੰ ਥਰੂ BOI ਤੇ ਸਾਡੇ DG ਸਾਹਿਬ ਦੇ ਆਫਿਸ ਦੇ ਰਾਹੀਂ ਇਹਨੂੰ ਟੇਕ ਅਪ ਕਰਾਂਗੇ ਇਸ਼ੂ ਨੂੰ।